ये देखो, ये बच्चा है छोटा, इसको इसकी शुगर की दवाई आती है, इसकी किडनी खराब है, इसकी शुगर की दवाई आती है। ਆ ਗੁੱਲਕ ਲੈ ਕੇ ਆਏ ਨੇ ਘਰੋਂ। ਆਹ ਦੇਖੋ, ਦੇਖ ਰਹੇ ਹੋ ਅਮਿਤ ਜੀ ਦੀ ਡੈਡੀਕੇਸ਼ਨ। ਜੇ ਇਹ ਇੱਥੇ ਆ ਸਕਦੇ ਨੇ ਤਾਂ ਸਾਡੇ ਵਰਗਿਆਂ ਨੂੰ, ਤੁਹਾਡੇ ਵਰਗਿਆਂ ਨੂੰ ਕੀ ਯਾਰ ਫਰਕ ਪੈ ਰਿਹਾ ਭਾਈ? ਆਓ, ਮਾਲਕ ਅੱਗੇ ਜਾ ਕੇ ਅਰਦਾਸ ਕਰਿਓ ਕਿ ਮਾਲਕ ਇਹਨੂੰ ਹੋਰ ਭਾਗ ਲਾਵੇ। आप इनके लिए अरदास करना, ये आपके लिए करेंगे, मिलजुल के बस सरबत का भला। कैसे हो सर जी? हर बार आप आप हमारे पे भार निकालने के लिए आ जाते हो।
बस बस नहीं,
कैसे हो? क्या नाम है आपका?
ठीक है जी, बहुत बढ़िया। अमित नाम है।
ਅਮਿਤ। मैं हर बार आपका नाम भूल जाता हूँ, रियली सॉरी। ਇਹ ਸਾਡਾ ਅਮਿਤ ਭਰਾ ਹੈ ਜੀ, ਔਰ ਤੁਸੀਂ ਆਪੇ ਹੀ ਇਮੇਜਿਨ ਕਰ ਲਓ ਕਿ ਸਾਡੇ ਕੋਲ ਮਰੀਜ਼ ਬਣ ਕੇ ਆਇਆ ਸੀ। ਚਲੋ ਕਿਸੇ ਕਾਰਨ ਇਹਨਾਂ ਦਾ ਆਪਰੇਸ਼ਨ ਨਹੀਂ ਹੋ ਪਾਇਆ, ਚੂਲੇ ਖਰਾਬ ਨੇ, ਪਰ ਮਰੀਜ਼ ਬਣ ਕੇ ਆਇਆ ਸੀਗਾ ਸੇਵਾ ਲੈਣ ਲਈ ਔਰ ਐਸਾ ਦਿਲ ਤੇ ਜੁੜ ਗਿਆ ਕਿ ਹਰ ਮਹੀਨੇ ਕੰਮ ਵੀ ਕਰਦਾ ਹੈ, ਆਪਣੇ ਪੇਰੈਂਟਸ ਤੇ ਬੋਝ ਵੀ ਨਹੀਂ ਬਣਨਾ, ਪੜ੍ਹਿਆ ਲਿਖਿਆ ਬੰਦਾ ਹੈ ਤੇ ਹੁਣ ਸਾਡਾ ਡੋਨਰ ਬਣ ਗਿਆ। ਤਾਂ ਤੁਸੀਂ ਦੇਖ ਸਕਦੇ ਹੋ, ਆਹ ਡੋਨਰ ਬਣੇ ਭਾਈ ਸਾਹਿਬ ਜਿਹੜੇ ਆਹ ਗੁੱਲਕ ਲੈ ਕੇ ਆਏ ਨੇ ਘਰੋਂ। ਆਹ ਦੇਖੋ ਬਾਈ ਜੀ, ਸ਼ਰਮ ਆਏਗੀ। ਇਹ ਦੇਖੋ, ਆਹ ਦੇਖੋ, ਆਹ ਗੁੱਲਕ ਰੁਪਈਆ ਰੁਪਈਆ, ਦੋ ਦੋ ਰੁਪਏ, ਪੰਜ। ये कब से जोड़ रहे हो?
ये सर जी महीना दो महीना हो गया।
महीना दो महीना हो गया। तो ये जोड़ कर भी मेरे को लगता है कि हज़ार पंद्रह सौ बन जाएगा। तो इसके लिए खुद के लिए रखना, दिहाड़ी खुद भी आप पूरी सूरी कमाते हो, तो दे के क्या मिलेगा?
नहीं नहीं, बस ये तो सेवा के लिए। हाँ, सेवा के लिए, सेवा के लिए दिल को शांति मिलती।
ਦੇਖੋ, ਕਹਿੰਦੇ ਸੇਵਾ ਦੇਣੀ ਹੈ। ਬਾਈ ਜੀ, ਇਹ ਸਾਡਾ ਪ੍ਰਵਾਸੀ ਭਰਾ ਹੈ ਯਾਰ ਅਮਿਤ। ਦੇਖੋ ਯਾਰ, ਕਿੱਦਾਂ ਕਿੱਦਾਂ ਦੇ ਰੰਗ ਨੇ ਰੱਬ ਦੇ। ਆ ਬੇਟਾ ਭੇਜਿਓ ਉੱਥੋਂ, ਜਿਨ੍ਹਾਂ ਦੇ ਬੱਚੇ ਤੇ ਸ਼ੂਗਰ ਦਾ ਹੋਣਾ, ਭੇਜਿਓ ਬੱਚੇ ਨੂੰ। ਦੇਖੋ, ਬੰਦਾ ਦਿਹਾੜੀ ਕਰਦਾ ਹੈ, ਪ੍ਰਵਾਸੀ ਵੀਰ ਹੈ, ਰੁਪਈਆ ਰੁਪਈਆ ਜੋੜ ਕੇ ਲੈ ਕੇ ਆਇਆ, ਕਹਿੰਦਾ ਮੈਂ ਸੇਵਾ ਕਰਨੀ। ਇਹਦੇ ਵਾਸਤੇ ਅਰਦਾਸ ਕਰਿਓ ਕਿ ਮਾਲਕ ਇਹਨੂੰ ਚੜ੍ਹਦੀ ਕਲਾ 'ਚ ਰੱਖੇ। ਲਓ, ਇਹ ਦੋਨੋਂ ਵੰਡ ਕੇ ਲੈ ਲਿਓ, ਫੜ ਲਓ। ਮਾਲਕ ਅੱਗੇ ਜਾ ਕੇ ਅਰਦਾਸ ਕਰਿਓ ਕਿ ਮਾਲਕ ਇਹਨੂੰ ਹੋਰ ਭਾਗ ਲਾਵੇ। आप इनके लिए अरदास करना, ये आपके लिए करेंगे, मिलजुल के बस सरबत का भला, भगवान सबका भला करे। ਸ਼ੁਕਰੀਆ ਯਾਰ ਅਮਿਤ ਜੀ, thank you, thank you ਵੀਰੇ, thank you. ਮਾਲਕ ਕਿਰਪਾ ਕਰੇ। ਅੱਧੇ ਅੱਧੇ ਕਰ ਲਿਓ ਦੋਨੋਂ। ਦੇਖ ਰਹੇ ਹੋ ਅਮਿਤ ਜੀ ਦੀ ਡੈਡੀਕੇਸ਼ਨ। ਜੇ ਇਹ ਇੱਥੇ ਆ ਸਕਦੇ ਨੇ ਤਾਂ ਸਾਡੇ ਵਰਗਿਆਂ ਨੂੰ, ਤੁਹਾਡੇ ਵਰਗਿਆਂ ਨੂੰ ਕੀ ਯਾਰ ਫਰਕ ਪੈ ਰਿਹਾ ਭਾਈ? ਆਓ ਆਓ, ਜਿੰਨੀ ਵੀ ਤੁਹਾਡੀ ਮਿਹਨਤ ਦੀ ਕਮਾਈ ਚੋਂ ਦਸਵੰਧ ਕੱਢ ਕੇ ਇੱਥੇ ਆ ਸਕਦੇ ਹੋ ਤਾਂ ਜ਼ਰੂਰ ਆਓ। ਰੋਜ਼ ਸ਼ਾਮ ਨੂੰ ਸੱਤ ਤੋਂ ਨੌਂ ਮਾਡਲ ਟਾਊਨ ਲੁਧਿਆਣੇ ਅਸੀਂ ਮਿਲਦੇ ਹਾਂ। ਛਿਆਨਵੇਂ ਅਠਾਸੀ ਜ਼ੀਰੋ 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 ਚੁਹੱਤਰ ਸਾਡਾ ਫੋਨ ਨੰਬਰ ਹੈ, ਸਕਰੀਨ ਦੇ ਉੱਪਰ ਦਿੱਤਾ ਹੋਇਆ। ਜ਼ਰੂਰ ਆਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ।